ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਭ ਤੋਂ ਪਹਿਲਾਂ ਤੇ ਗੱਲ ਇਹ ਕਿ ਜਿਹੜੀ ਵੀਡੀਓ ਸਾਡੀ ਆ ਰੰਗ ਜ਼ਿੰਦਗੀ ਦੇ, ਸਾਰਿਆਂ ਨੇ ਦੇਖੀ ਆ, ਕਮੈਂਟ ਵੀ ਕਰਕੇ ਦੱਸਿਆ ਵਾ, ਤੇ ਬੜੇ ਭੈਣ ਭਰਾ ਕਹਿਣ ਦੇ ਸੀ ਕਿ ਵੀ ਜਿਹੜਾ ਜੋਬਨ ਦਾ ਰੋਲ ਆ ਉਹ ਸਾਨੂੰ ਥੋੜਾ ਇਮੋਸ਼ਨਲ ਲੱਗਿਆ ਹਨਾ, ਮਤਲਬ ਕਿ ਤੇ ਉਹ ਪਰ ਹੁਣ ਰੋਲ ਜਿਹੜਾ ਵੀਡੀਓ ਦੇ ਹਿਸਾਬ ਦੇ ਨਾਲ ਹੈ ਹੀ ਉਦਾਂ ਵਾ।
ਹੂੰ ਹੂੰ
ਤੇ ਜਿਹੜਾ ਉਹ ਕਰੈਕਟਰ ਵਾ, ਜੋਬਨ ਦਾ ਜਿਹੜਾ ਕਰੈਕਟਰ ਜਿਹੜਾ ਵਾ, ਉਹ ਮਤਲਬ ਕਿ ਕਿੱਦਾਂ ਮਤਲਬ ਆਪਣੀ ਤਾਈ ਦੀ ਤਾਈ ਦੀ ਮਤਲਬ ਜਿਹੜਾ ਹਨਾ ਜਿਹੜਾ ਤਸੀਹਾ ਹੁੰਦਾ ਵਾ, ਉਹ ਝੱਲਦਾ ਝੱਲਦਾ ਕਿੱਦਾਂ ਇੱਥੋਂ ਤੱਕ ਆਇਆ ਤੇ ਅੱਗੇ ਉਹਦੇ ਵਿੱਚ ਸੁਧਾਰ ਕਿੱਦਾਂ ਆਉਣਾ ਵਾ ਜਦੋਂ ਮੈਡਮ ਹੁਣੇ ਆਏ ਨੇ ਵੀਡੀਓ 'ਚ, ਤੇ ਉਹ ਸਾਰੀਆਂ ਚੀਜ਼ਾਂ ਬਾਰੇ ਉਹ ਜਿਹੜਾ ਬੜਾ ਵਧੀਆ, ਮੈਨੂੰ ਤੇ ਬੜਾ ਵਧੀਆ ਲੱਗਿਆ।
ਹੂੰ ਹੂੰ
ਵੀਡੀਓ ਦਾ ਭਾਵੇਂ ਜਿੱਦਾਂ ਦਾ ਮਰਜ਼ੀ ਰਿਸਪੌਂਸ ਆਵੇ, ਪਰ ਇਹ ਵੀਡੀਓ ਅਸੀਂ ਜਿੰਨੀ ਸੋਚੀ ਆ ਓਨੀ ਬਣਾ ਕੇ ਹੀ ਆਪਾਂ ਮਤਲਬ ਕਿ ਐਂਡ ਕਰਨੀ ਆ।
ਹੂੰ
ਤੇ ਤੁਸੀਂ ਵੀ ਸਾਰਿਆਂ ਨੇ ਜਿਹੜੀ ਵੀਡੀਓ ਜ਼ਰੂਰ ਦੇਖਣੀ ਆ। ਅੱਜ Natt TV ਅਨਮੋਲ ਤੇ ਦਸ ਵਜੇ ਦੀ ਵੀਡੀਓ ਪਾ ਦੇਣੀ ਆ ਤੇ ਸਾਰਿਆਂ ਨੇ ਜ਼ਰੂਰ ਦੇਖਣੀ ਆ ਤੇ ਸਾਨੂੰ ਦੱਸਣਾ ਕਿ ਕਿੱਦਾਂ ਦੀ ਲੱਗੀ।
ਹੂੰ
ਦੂਜੀ ਗੱਲ ਕਮੈਂਟਾਂ ਬਾਰੇ, ਅਸੀਂ ਬੜੀ ਵਾਰੀ ਇਹ ਗੱਲ ਆਲਰੇਡੀ ਕਰ ਚੁੱਕੇ ਆ ਕਿ ਕਮੈਂਟ ਅਸੀਂ ਜਦੋਂ ਵੀ ਕਿਸੇ ਨੂੰ ਕਰਦੇ ਆ ਤੇ ਅਸੀਂ ਮਤਲਬ ਬੋਲਚਾਲ ਦੀ ਜਿਹੜੀ ਗਰਿਮਾ ਉਹ ਬਣਾ ਕੇ ਰੱਖੀਏ।
ਹੂੰ
ਕਿਉਂ ਹੁਣ ਮੰਨ ਲਓ ਮੈਂ ਮੰਨ ਲਓ ਕਿਤੇ ਕਮੈਂਟ ਕੀਤਾ ਹਨਾ, ਕੋਈ ਪੜੂਗਾ ਤੇ ਕੀ ਉਹਨੂੰ ਲੱਗੇਗਾ ਕਿ ਇਹ ਇਨਸਾਨ ਕਿੱਦਾਂ ਦਾ ਵਾ ਹਨਾ। ਇਸ ਕਰਕੇ ਜਦੋਂ ਵੀ ਕਿਸੇ ਨੂੰ ਅਸੀਂ ਕੋਈ ਚੀਜ਼ ਕਹਿਣੀ ਆ, ਹੁਣ ਮੰਨ ਲਓ ਤੁਸੀਂ ਵੀਡੀਓ ਦੇਖਦੇ ਜੇ, ਤੁਹਾਨੂੰ ਬੁਰਾ ਲੱਗਦਾ, ਕਿਉਂ ਬੁਰਾ ਲੱਗਦਾ ਭਲਾ? ਕਿਉਂਕਿ ਉਹਨਾਂ ਸਾਰੇ ਕਰੈਕਟਰ ਦਾ ਐਕਟ ਹੀ ਇੱਦਾਂ ਦਾ ਹੁੰਦਾ ਵਾ, ਸਾਨੂੰ ਇੱਦਾਂ ਲੱਗਦਾ ਵੀ ਜਿੱਦਾਂ ਉਹ ਰੀਅਲ 'ਚ ਕਰ ਰਹੇ। ਹੁਣ ਅਸੀਂ ਕਦੀ ਮੂਵੀ ਦੇਖਦੇ ਹਾਂ, ਹੁਣ ਜਿੰਨੇ ਵੀ ਵਿਲਨ ਨੇ, ਅਸੀਂ ਹੁਣ ਤੱਕ ਜਿੰਨੇ ਵੀ ਵਿਲਨ ਦੇਖੇ ਆ, ਅਸੀਂ ਉਹਨਾਂ ਨੂੰ ਹੋਰ ਨਿਗਾਹ ਨਾਲ ਦੇਖਦੇ ਹਾਂ ਤੇ ਜਿਹੜੇ ਐਕਟਰ ਹੁੰਦੇ ਉਹਨਾਂ ਨੂੰ ਹੋਰ ਨਿਗਾਹ ਨਾਲ ਦੇਖਦੇ ਹਾਂ।
ਹੂੰ
ਇਹ ਚੀਜ਼ ਸਾਨੂੰ ਵੀ ਪਤਾ ਆ। ਪਰ ਜਦੋਂ ਅਸੀਂ ਕਿਸੇ ਨੂੰ ਕਮੈਂਟ ਕਰਨਾ ਵਾ, ਅਸੀਂ ਉਹਨੂੰ ਮਤਲਬ ਇੱਦਾਂ ਦੇ ਪਰਸਨਲ ਕਮੈਂਟ ਨਾ ਕਰੀਏ ਜਿਹਦੇ ਨਾਲ ਅਗਲੇ ਨੂੰ ਠੇਸ ਪਹੁੰਚੇ।
ਹੂੰ
ਕਿਉਂਕਿ ਇਹ ਤਾਂ ਗੱਲ ਹੈ ਨਹੀਂ ਵੀ ਅਸੀਂ ਅੱਜ ਕੰਮ ਕਰਕੇ ਤੇ ਕੱਲ੍ਹ ਨਹੀਂ ਕਰਨਾ। ਲੌਂਗ ਟਰਮ 'ਚ ਅਸੀਂ ਕੰਮ ਕਰਨਾ ਆ, ਲੰਬੇ ਸਮੇਂ ਤੱਕ ਕੰਮ ਕਰਨਾ, ਤੁਹਾਡਾ ਐਂਟਰਟੇਨਮੈਂਟ ਕਰਦੇ ਰਹਿਣਾ ਵਾ। ਤੇ ਬਾਰ-ਬਾਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਸਾਰੇ ਸੂਝਵਾਨ ਜੇ, ਪੜ੍ਹੇ ਲਿਖੇ ਹੋ ਹਨਾ, ਸਾਡੇ ਤੋਂ ਸਿਆਣੇ ਜੇ, ਤੇ ਬਾਰ-ਬਾਰ ਅਸੀਂ ਇੱਕੋ ਗੱਲ ਕਹੀਏ ਉਹ ਵੀ ਚੰਗੀ ਨਹੀਂ ਲੱਗਦੀ। ਕਿਉਂਕਿ ਜਦੋਂ ਕਿਸੇ ਨੂੰ ਕਮੈਂਟ ਕੋਈ ਵੀ ਆਪਣੇ ਲਈ ਇੱਦਾਂ ਪੜ੍ਹਦਾ ਵਾ ਤੇ ਉਹਨਾਂ ਨੂੰ ਬੜਾ ਫੀਲ ਹੁੰਦਾ ਆ। ਹਾਲਾਂਕਿ ਜਦੋਂ ਕੋਈ ਬੁਰਾ ਕਮੈਂਟ ਕਰਦਾ, ਥੱਲੇ ਲੋਕੀ ਆਪੇ ਰਿਪਲਾਈ ਕਰ ਦਿੰਦੇ ਆ ਵੀ ਉਹ ਤੇ ਇੱਕ ਰੋਲ ਹੀ ਕਰਨ ਡੇ ਉਹਨਾਂ ਦਾ ਹਨਾ, ਕਿਹੜਾ ਕੋਈ ਇਹੋ ਜਿਹੀ ਗੱਲਬਾਤ ਆ ਵੀ ਉਹ ਕਿਹੜਾ ਸੱਚੀ ਕਰਨ ਡੇ ਆ, ਵੀ ਹੁਣ ਜਿੱਦਾਂ ਦੀ ਵੀਡੀਓ 'ਚ ਰਿਕੁਆਇਰਮੈਂਟ ਆ ਉੱਦਾਂ ਹੀ ਕਰਨਾ ਪੈਣਾ ਵਾ, ਇਹ ਤੇ ਸੁਭਾਵਿਕ ਵਾ। ਤੇ ਇਸ ਕਰਕੇ ਸਾਰੇ ਜਣੇ ਇਹ ਚੀਜ਼ ਜ਼ਰੂਰ ਖਿਆਲ 'ਚ ਰੱਖਿਆ ਕਰੋ ਵੀ ਜੋ ਵੀ ਰੋਲ ਕੋਈ ਬੰਦਾ ਕਰ ਰਿਹਾ, ਮੰਨ ਲਓ ਮੈਂ ਕਰ ਰਿਹਾ, ਮੈਂ ਅਗਰ ਉਹ ਸਿੱਧੇ ਬੰਦੇ ਦਾ ਰੋਲ ਕਰ ਰਿਹਾ ਤੇ ਉਹ ਵੀਡੀਓ ਦੀ ਰਿਕੁਆਇਰਮੈਂਟ ਆ, ਠੀਕ ਹੈ ਜੀ।
ਹੂੰ
ਅਗਰ ਰਮਨ ਭੈਣ ਜੀ ਸੱਸ ਦਾ ਬੁਰਾ ਰੋਲ ਕਰ ਰਹੇ ਤੇ ਉਹ ਵੀਡੀਓ ਦੀ ਲੋੜ ਵਾ, ਉਹਨਾਂ ਨੂੰ ਕਰਨਾ ਹੀ ਪੈਣਾ ਵਾ। ਅਗਰ ਰੁਪਿੰਦਰ ਭਾਬੀ ਕਰ ਰਹੇ, ਉਹਨਾਂ ਦੀ ਵੀ ਲੋੜ ਵਾ। ਹਰੇਕ ਬੰਦਾ ਵੀਡੀਓ ਦੇ ਵਿੱਚ ਆਪਣਾ ਇੱਕ ਰੋਲ ਨਿਭਾਉਂਦਾ ਵਾ।
ਹੂੰ
ਪੂਰੀ ਟੀਮ, ਸਾਡੀ ਟੀਮ 'ਚ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਜਣੇ ਨੇ, ਸਾਰੇ ਬੰਦੇ, ਹਰੇਕ ਜੀ ਆਪਣਾ ਆਪਣਾ ਰੋਲ ਨਿਭਾਉਂਦੇ ਆ ਤੇ ਉਹ ਫੇਰ ਹੀ ਇੱਕ ਵੀਡੀਓ ਸਹੀ ਬਣਦੀ ਆ।
ਹੂੰ।
ਅਗਰ ਸਾਰੇ ਚੰਗੇ ਹੋਣਗੇ ਤੇ ਤਾਂ ਵੀ ਵੀਡੀਓ ਨਹੀਂ ਚੰਗੀ ਲੱਗਣੀ, ਅਗਰ ਸਾਰੇ ਬੁਰੇ ਹੋਣਗੇ, ਚੰਗੇ ਨਾ ਹੋਣਗੇ, ਤਾਂ ਵੀ ਇਹ ਕਹਿਣਾ ਵੀ ਇਹ ਕਿੱਦਾਂ ਦੀ ਵੀਡੀਓ, ਹਨਾ। ਸੋ
ਅਸੀਂ ਮੰਨਦੇ ਆ ਵੀ ਤੁਸੀਂ ਹੈ ਨਾ ਵੀਡੀਓ ਦੇ ਨਾਲ ਪਰਸਨਲੀ ਅਟੈਚ ਹੋ ਜਾਂਦੇ ਹੋ, ਪਰ ਇਸ ਵੀਡੀਓ ਦੇ ਨਾਲ ਹਨਾ ਕਮੈਂਟਾਂ ਦੇ ਨਾਲ ਜਿਹੜੀ ਸਾਡੀ ਟੀਮ ਉਹਨਾਂ ਦੀਆਂ ਵੀ ਭਾਵਨਾਵਾਂ ਜੁੜੀਆਂ ਹੁੰਦੀਆਂ ਵਾ, ਫਿਰ ਉਹਨਾਂ ਨੂੰ ਫੀਲ ਹੁੰਦਾ।
ਹਾਂ, ਠੇਸ ਥੋੜੀ ਪਹੁੰਚਦੀ ਆ ਵੀ, ਹਨਾ।
ਪਰ ਹਾਂ, ਜਦੋਂ ਤੁਸੀਂ ਚੰਗਾ ਕਮੈਂਟ ਕਰਦੇ ਹੋ, ਇਹਦੇ ਬਾਰੇ ਵੀ ਸਿਫਤ ਕਰਦੇ ਆ ਸਾਰੇ ਵੀ ਅੱਜ ਮੈਨੂੰ ਬੜੇ ਵਧੀਆ ਕਮੈਂਟ ਆਏ।
ਹੁਣ ਮੰਨ ਲਓ ਹੁਣ ਸਾਡੇ ਮੰਨ ਲਓ ਅਸੀਂ ਅਸੀਂ ਵੀਡੀਓ ਅਸੀਂ ਬਣਾਉਣ ਵਾਲੇ, ਨਾਟਕ ਬਣਾਉਣ ਵਾਲੇ ਆ, ਹਨਾ, ਤੁਸੀਂ ਨਾਟਕ ਦੇਖਣ ਵਾਲੇ, ਸਾਡੇ ਵਿੱਚ ਗੱਲਬਾਤ ਦਾ ਕਿਹੜਾ ਮਾਧਿਅਮ ਆ? ਇੱਕ ਕਮੈਂਟ ਹੀ ਨੇ ਨਾ, ਹਨਾ, ਕਿਉਂਕਿ ਫੋਨ ਤਾਂ ਕੋਈ ਹਾਰਡਲੀ ਕੋਈ ਕਰੇਗਾ ਜਾਂ ਮੈਸੇਜ ਕਰੇਗਾ, ਸਿਰਫ ਕਮੈਂਟ ਦੇ ਜ਼ਰੀਏ ਅਸੀਂ ਇੱਕ ਦੂਜੇ ਦੀ, ਹਨਾ, ਭਾਵਨਾ ਜਾਣ ਸਕਦੇ ਹਾਂ। ਤੇ ਉਹ ਅਗਰ ਕਮੈਂਟ ਹੀ ਬੁਰੇ ਹੋਣਗੇ, ਕਿਸੇ ਦੇ ਪਰਸਨਲ ਲਾਈਫ ਤੇ ਹੋਣਗੇ, ਤੇ ਫਿਰ ਉਹ ਚੀਜ਼ ਚੰਗੀ ਨਹੀਂ ਲੱਗਦੀ। ਇਸ ਕਰਕੇ ਸਾਰਿਆਂ ਨੇ ਭੈਣ ਭਰਾਵਾਂ ਖਿਆਲ ਰੱਖਣਾ, ਕਮੈਂਟ ਕਰਨ ਲੱਗਾ ਹੱਥ ਹੌਲਾ ਰੱਖਣਾ ਥੋੜਾ ਜਿਹਾ, ਤੇ ਠੀਕ ਆ। ਬਾਕੀ ਚੰਗੇ, ਹਾਂ
ਚੰਗੇ ਕਮੈਂਟ ਵੀ ਅਸੀਂ ਕਰ ਸਕਦੇ ਹਾਂ। ਮੈਨੂੰ ਲੱਗਦਾ ਵਾ ਵੀ ਜਿੰਨਾ ਟਾਈਮ ਬੁਰਾ ਕਮੈਂਟ ਲਿਖਣ ਲੱਗਿਆ ਲੱਗਦਾ ਨਾ, ਫਿਰ ਅਸੀਂ ਸੋਚਦੇ ਹਾਂ ਵੀ ਇਹ ਗੱਲ ਲਿਖਣੀ ਚਾਹੀਦੀ, ਉਹ ਤੋਂ ਬੈਟਰ ਆ ਕਿ ਆਪਾਂ ਛੋਟਾ ਜਿਹਾ ਕਮੈਂਟ ਸੋਹਣਾ ਕਰ ਦਈਏ ਤਾਂ ਕਿ ਅਗਲੇ ਵੀ ਖੁਸ਼ ਹੋ ਜਾਣ, ਹਨਾ।
ਹਾਂ ਹਾਂ ਮਤਲਬ ਕਿ ਸੁਝਾਅ ਸੁਝਾਅ ਦੇਣਾ।
ਸੁਝਾਅ ਦਿਓ।
ਇੱਕ ਗੱਲ ਨੂੰ ਕਹਿੰਦੇ ਕਹਿੰਦੇ ਪੰਜ ਤਰੀਕੇ ਹੁੰਦੇ ਆ। ਅਸੀਂ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਹਿੰਸਾ ਵਾਲਾ ਹੀ ਤਰੀਕਾ ਵਰਤਣਾ ਵਾ, ਅਸੀਂ ਉਹਨੂੰ ਸਮਝਾਉਣ ਦੇ ਤਰੀਕੇ ਦੇ ਨਾਲ, ਉਹਨੂੰ ਪਿਆਰ ਦੇ ਨਾਲ ਕਹਿ ਸਕਦੇ ਹਾਂ ਕਿ ਆਹ ਵੀਡੀਓ ਇਦਾਂ ਨਹੀਂ ਠੀਕ ਲੱਗ ਰਹੀ ਜਾਂ ਤੁਹਾਡਾ ਰੋਲ ਆ ਸਹੀ ਨਹੀਂ ਲੱਗ ਰਿਹਾ, ਹਨਾ। ਪਰ ਹੁਣ ਕਰੀਏ ਕੀ, ਜੇ ਮੰਨ ਲਓ ਹੁਣ ਅਸੀਂ, ਮੈਂ ਤੁਹਾਨੂੰ ਸ਼ੁਰੂ 'ਚ ਵੀ ਦੱਸਿਆ ਸੀਗਾ ਕਿ ਇਹ ਜਿਹੜੀ ਸਟੋਰੀ ਆ ਤਲਾਕ ਚੰਗਾ ਜਾਂ ਮੌਤ, ਇੱਕ ਅਸਲ ਕਹਾਣੀ ਤੋਂ ਪ੍ਰਭਾਵਿਤ ਆ, ਉਹਦੇ ਵਿੱਚ ਫਿਰ ਬੁਰਾਈ ਵੀ ਆਉਣੀ ਹੈ, ਚੰਗਿਆਈ ਵੀ ਆਉਣੀ ਹੈ।
ਹੂੰ।
ਸੋ ਸਾਰਿਆਂ ਨੇ ਇਹ ਚੀਜ਼ ਦਾ ਖਿਆਲ ਰੱਖਣਾ, ਵੀਡੀਓ ਜ਼ਰੂਰ ਦੇਖਣੀ ਆ। ਵੀਡੀਓ ਜਿਹੜੀ ਰੰਗ ਜ਼ਿੰਦਗੀ ਦੇ ਆ, ਉਹ ਵੀ ਸਾਰਿਆਂ ਜ਼ਰੂਰ ਦੇਖਣੀ ਆ, ਬੜੀ ਵਧੀਆ ਵੀਡੀਓ ਮੈਨੂੰ ਲੱਗੀ।
ਕੁਝ ਕੁ ਕਮੈਂਟ ਵੀ ਆਏ ਸੀ ਵੀ ਮਤਲਬ ਅਸੀਂ ਆਪਣੀ ਸਟੋਰੀ ਦੱਸਣਾ ਚਾਹੁੰਦੇ ਹਾਂ, ਜਿਹਨਾਂ ਨੇ ਸਾਨੂੰ ਆਪਣੀ ਸਟੋਰੀ ਦੱਸਣੀ ਹੈ ਸਾਨੂੰ WhatsApp ਤੇ ਮੈਸੇਜ ਕਰ ਦਿਓ।
ਹਾਂ, ਉਹ WhatsApp ਤੇ ਸਟੋਰੀ ਲਿਖ ਕੇ ਮੈਸੇਜ ਕਰ ਦਿਓ ਤੇ ਆਪਣੇ ਆਪ ਹੀ ਅਸੀਂ ਤੁਹਾਨੂੰ ਕੰਟੈਕਟ ਕਰ ਲਾਂਗੇ।
ਤੇ ਹਾਂਜੀ ਹਾਂਜੀ।
ਬਸ ਫਿਰ ਠੀਕ ਹੈ ਜੀ, ਇਹੋ ਗੱਲਾਂ ਬਾਤਾਂ ਕਰਨੀਆਂ ਸੀ। ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਭ ਤੋਂ ਪਹਿਲਾਂ ਤੇ ਗੱਲ ਇਹ ਕਿ ਜਿਹੜੀ ਵੀਡੀਓ ਸਾਡੀ ਆ ਰੰਗ ਜ਼ਿੰਦਗੀ ਦੇ, ਸਾਰਿਆਂ ਨੇ ਦੇਖੀ ਆ, ਕਮੈਂਟ ਵੀ ਕਰਕੇ ਦੱਸਿਆ ਵਾ, ਤੇ ਬੜੇ ਭੈਣ ਭਰਾ ਕਹਿਣ ਦੇ ਸੀ ਕਿ ਵੀ ਜਿਹੜਾ ਜੋਬਨ ਦਾ ਰੋਲ ਆ ਉਹ ਸਾਨੂੰ ਥੋੜਾ ਇਮੋਸ਼ਨਲ ਲੱਗਿਆ, ਹਨਾ, ਮਤਲਬ ਕਿ ਤੇ ਉਹ ਪਰ ਹੁਣ ਰੋਲ ਜਿਹੜਾ ਵੀਡੀਓ ਦੇ ਹਿਸਾਬ ਦੇ ਨਾਲ ਹੈ ਹੀ ਉਦਾਂ ਵਾ।
ਹੂੰ ਹੂੰ
ਤੇ ਜਿਹੜਾ ਉਹ ਕਰੈਕਟਰ ਵਾ, ਜੋਬਨ ਦਾ ਜਿਹੜਾ ਕਰੈਕਟਰ ਜਿਹੜਾ ਵਾ, ਉਹ ਮਤਲਬ ਕਿ ਕਿੱਦਾਂ ਮਤਲਬ ਆਪਣੇ ਤਾਈ ਦੀ ਤਾਈ ਦੀ ਮਤਲਬ ਜਿਹੜਾ ਹਨਾ ਜਿਹੜਾ ਤਸੀਹਾ ਹੁੰਦਾ ਵਾ, ਉਹ ਝੱਲਦਾ ਝੱਲਦਾ ਕਿੱਦਾਂ ਇੱਥੋਂ ਤੱਕ ਆਇਆ ਤੇ ਅੱਗੇ ਉਹਦੇ ਵਿੱਚ ਸੁਧਾਰ ਕਿੱਦਾਂ ਆਉਣਾ ਵਾ ਜਦੋਂ ਮੈਡਮ ਹੁਣੇ ਆਏ ਨੇ ਵੀਡੀਓ 'ਚ, ਤੇ ਉਹ ਸਾਰੀਆਂ ਚੀਜ਼ਾਂ ਬਾਰੇ ਉਹ ਜਿਹੜਾ ਬੜਾ ਵਧੀਆ, ਮੈਨੂੰ ਤੇ ਬੜਾ ਵਧੀਆ ਲੱਗਿਆ।
ਹੂੰ ਹੂੰ
ਵੀਡੀਓ ਦਾ ਭਾਵੇਂ ਜਿੱਦਾਂ ਦਾ ਮਰਜ਼ੀ ਰਿਸਪੌਂਸ ਆਵੇ, ਪਰ ਇਹ ਵੀਡੀਓ ਅਸੀਂ ਜਿੰਨੀ ਸੋਚੀ ਆ ਓਨੀ ਬਣਾ ਕੇ ਹੀ ਆਪਾਂ ਮਤਲਬ ਕਿ ਐਂਡ ਕਰਨੀ ਆ।
ਹੂੰ
ਤੇ ਤੁਸੀਂ ਵੀ ਸਾਰਿਆਂ ਨੇ ਜਿਹੜੀ ਵੀਡੀਓ ਜ਼ਰੂਰ ਦੇਖਣੀ ਆ। ਅੱਜ Natt TV ਅਨਮੋਲ ਤੇ ਦਸ ਵਜੇ ਦੀ ਵੀਡੀਓ ਪਾ ਦੇਣੀ ਆ ਤੇ ਸਾਰਿਆਂ ਨੇ ਜ਼ਰੂਰ ਦੇਖਣੀ ਆ ਤੇ ਸਾਨੂੰ ਦੱਸਣਾ ਕਿ ਕਿੱਦਾਂ ਦੀ ਲੱਗੀ।
ਹੂੰ
ਦੂਜੀ ਗੱਲ ਕਮੈਂਟਾਂ ਬਾਰੇ, ਅਸੀਂ ਬੜੀ ਵਾਰੀ ਇਹ ਗੱਲ ਆਲਰੇਡੀ ਕਰ ਚੁੱਕੇ ਆ ਕਿ ਕਮੈਂਟ ਅਸੀਂ ਜਦੋਂ ਵੀ ਕਿਸੇ ਨੂੰ ਕਰਦੇ ਆ ਤੇ ਅਸੀਂ ਮਤਲਬ ਬੋਲਚਾਲ ਦੀ ਜਿਹੜੀ ਗਰਿਮਾ ਉਹ ਬਣਾ ਕੇ ਰੱਖੀਏ।
ਹੂੰ
ਕਿਉਂ ਹੁਣ ਮੰਨ ਲਓ ਮੈਂ ਮੰਨ ਲਓ ਕਿਤੇ ਕਮੈਂਟ ਕੀਤਾ ਹਨਾ, ਕੋਈ ਪੜੂਗਾ ਤੇ ਕੀ ਉਹਨੂੰ ਲੱਗੇਗਾ ਕਿ ਇਹ ਇਨਸਾਨ ਕਿੱਦਾਂ ਦਾ ਵਾ, ਹਨਾ। ਇਸ ਕਰਕੇ ਜਦੋਂ ਵੀ ਕਿਸੇ ਨੂੰ ਅਸੀਂ ਕੋਈ ਚੀਜ਼ ਕਹਿਣੀ ਆ, ਹੁਣ ਮੰਨ ਲਓ ਤੁਸੀਂ ਵੀਡੀਓ ਦੇਖਦੇ ਜੇ, ਤੁਹਾਨੂੰ ਬੁਰਾ ਲੱਗਦਾ, ਕਿਉਂ ਬੁਰਾ ਲੱਗਦਾ ਭਲਾ? ਕਿਉਂਕਿ ਉਹਨਾਂ ਸਾਰੇ ਕਰੈਕਟਰ ਦਾ ਐਕਟ ਹੀ ਇੱਦਾਂ ਦਾ ਹੁੰਦਾ ਵਾ, ਸਾਨੂੰ ਇੱਦਾਂ ਲੱਗਦਾ ਵੀ ਜਿੱਦਾਂ ਉਹ ਰੀਅਲ 'ਚ ਕਰ ਰਹੇ। ਹੁਣ ਅਸੀਂ ਕਦੀ ਮੂਵੀ ਦੇਖਦੇ ਹਾਂ, ਹੁਣ ਜਿੰਨੇ ਵੀ ਵਿਲਨ ਨੇ, ਅਸੀਂ ਹੁਣ ਤੱਕ ਜਿੰਨੇ ਵੀ ਵਿਲਨ ਦੇਖੇ ਆ, ਅਸੀਂ ਉਹਨਾਂ ਨੂੰ ਹੋਰ ਨਿਗਾਹ ਨਾਲ ਦੇਖਦੇ ਹਾਂ ਤੇ ਜਿਹੜੇ ਐਕਟਰ ਹੁੰਦੇ ਉਹਨਾਂ ਨੂੰ ਹੋਰ ਨਿਗਾਹ ਨਾਲ ਦੇਖਦੇ ਹਾਂ। ਇਹ ਚੀਜ਼ ਸਾਨੂੰ ਵੀ ਪਤਾ ਆ। ਪਰ ਜਦੋਂ ਅਸੀਂ ਕਿਸੇ ਨੂੰ ਕਮੈਂਟ ਕਰਨਾ ਵਾ, ਅਸੀਂ ਉਹਨੂੰ ਮਤਲਬ ਇੱਦਾਂ ਦੇ ਪਰਸਨਲ ਕਮੈਂਟ ਨਾ ਕਰੀਏ ਜਿਹਦੇ ਨਾਲ ਅਗਲੇ ਨੂੰ ਠੇਸ ਪਹੁੰਚੇ। ਕਿਉਂਕਿ ਇਹ ਤਾਂ ਗੱਲ ਹੈ ਨਹੀਂ ਵੀ ਅਸੀਂ ਅੱਜ ਕੰਮ ਕਰਕੇ ਤੇ ਕੱਲ੍ਹ ਨਹੀਂ ਕਰਨਾ। ਲੌਂਗ ਟਰਮ 'ਚ ਅਸੀਂ ਕੰਮ ਕਰਨਾ ਆ, ਲੰਬੇ ਸਮੇਂ ਤੱਕ ਕੰਮ ਕਰਨਾ, ਤੁਹਾਡਾ ਐਂਟਰਟੇਨਮੈਂਟ ਕਰਦੇ ਰਹਿਣਾ ਵਾ। ਤੇ ਬਾਰ-ਬਾਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਸਾਰੇ ਸੂਝਵਾਨ ਜੇ, ਪੜ੍ਹੇ ਲਿਖੇ ਹੋ, ਹਨਾ, ਸਾਡੇ ਤੋਂ ਸਿਆਣੇ ਜੇ, ਤੇ ਬਾਰ-ਬਾਰ ਅਸੀਂ ਇੱਕੋ ਗੱਲ ਕਹੀਏ ਉਹ ਵੀ ਚੰਗੀ ਨਹੀਂ ਲੱਗਦੀ। ਕਿਉਂਕਿ ਜਦੋਂ ਕਿਸੇ ਨੂੰ ਕਮੈਂਟ ਕੋਈ ਵੀ ਆਪਣੇ ਲਈ ਇੱਦਾਂ ਪੜ੍ਹਦਾ ਵਾ ਤੇ ਉਹਨਾਂ ਨੂੰ ਬੜਾ ਫੀਲ ਹੁੰਦਾ ਆ। ਹਾਲਾਂਕਿ ਜਦੋਂ ਕੋਈ ਬੁਰਾ ਕਮੈਂਟ ਕਰਦਾ, ਥੱਲੇ ਲੋਕੀ ਆਪੇ ਰਿਪਲਾਈ ਕਰ ਦਿੰਦੇ ਆ ਵੀ ਉਹ ਤੇ ਇੱਕ ਰੋਲ ਹੀ ਕਰਨ ਡੇ ਉਹਨਾਂ ਦਾ, ਹਨਾ, ਕਿਹੜਾ ਕੋਈ ਇਹੋ ਜਿਹੀ ਗੱਲਬਾਤ ਆ ਵੀ ਉਹ ਕਿਹੜਾ ਸੱਚੀ ਕਰਨ ਡੇ ਆ। ਵੀ ਹੁਣ ਜਿੱਦਾਂ ਦੀ ਵੀਡੀਓ 'ਚ ਰਿਕੁਆਇਰਮੈਂਟ ਆ ਉੱਦਾਂ ਹੀ ਕਰਨਾ ਪੈਣਾ ਵਾ, ਇਹ ਤੇ ਸੁਭਾਵਿਕ ਵਾ। ਤੇ ਇਸ ਕਰਕੇ ਸਾਰੇ ਜਣੇ ਇਹ ਚੀਜ਼ ਜ਼ਰੂਰ ਖਿਆਲ 'ਚ ਰੱਖਿਆ ਕਰੋ ਵੀ ਜੋ ਵੀ ਰੋਲ ਕੋਈ ਬੰਦਾ ਕਰ ਰਿਹਾ, ਮੰਨ ਲਓ ਮੈਂ ਕਰ ਰਿਹਾ, ਮੈਂ ਅਗਰ ਉਹ ਸਿੱਧੇ ਬੰਦੇ ਦਾ ਰੋਲ ਕਰ ਰਿਹਾ ਤੇ ਉਹ ਵੀਡੀਓ ਦੀ ਰਿਕੁਆਇਰਮੈਂਟ ਆ, ਠੀਕ ਹੈ ਜੀ। ਅਗਰ ਰਮਨ ਭੈਣ ਜੀ ਸੱਸ ਦਾ ਬੁਰਾ ਰੋਲ ਕਰ ਰਹੇ ਤੇ ਉਹ ਵੀਡੀਓ ਦੀ ਲੋੜ ਵਾ, ਉਹਨਾਂ ਨੂੰ ਕਰਨਾ ਹੀ ਪੈਣਾ ਵਾ। ਅਗਰ ਰੁਪਿੰਦਰ ਭਾਬੀ ਕਰ ਰਹੇ, ਉਹਨਾਂ ਦੀ ਵੀ ਲੋੜ ਵਾ। ਹਰੇਕ ਬੰਦਾ ਵੀਡੀਓ ਦੇ ਵਿੱਚ ਆਪਣਾ ਇੱਕ ਰੋਲ ਨਿਭਾਉਂਦਾ ਵਾ। ਪੂਰੀ ਟੀਮ, ਸਾਡੀ ਟੀਮ 'ਚ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਜਣੇ ਨੇ, ਸਾਰੇ ਬੰਦੇ ਹਰੇਕ ਜੀ ਆਪਣਾ ਆਪਣਾ ਰੋਲ ਨਿਭਾਉਂਦੇ ਆ ਤੇ ਉਹ ਫੇਰ ਹੀ ਇੱਕ ਵੀਡੀਓ ਸਹੀ ਬਣਦੀ ਆ। ਅਗਰ ਸਾਰੇ ਚੰਗੇ ਹੋਣਗੇ ਤੇ ਤਾਂ ਵੀ ਵੀਡੀਓ ਨਹੀਂ ਚੰਗੀ ਲੱਗਣੀ, ਅਗਰ ਸਾਰੇ ਬੁਰੇ ਹੋਣਗੇ, ਚੰਗੇ ਨਾ ਹੋਣਗੇ ਤਾਂ ਵੀ ਇਹ ਕਹਿਣਾ ਵੀ ਇਹ ਕਿੱਦਾਂ ਦੀ ਵੀਡੀਓ, ਹਨਾ। ਸੋ
ਅਸੀਂ ਮੰਨਦੇ ਆ ਵੀ ਤੁਸੀਂ ਹੈ ਨਾ ਵੀਡੀਓ ਦੇ ਨਾਲ ਪਰਸਨਲੀ ਅਟੈਚ ਹੋ ਜਾਂਦੇ ਹੋ, ਪਰ ਇਸ ਵੀਡੀਓ ਦੇ ਨਾਲ ਹਨਾ ਕਮੈਂਟਾਂ ਦੇ ਨਾਲ ਜਿਹੜੀ ਸਾਡੀ ਟੀਮ ਆ ਉਹਨਾਂ ਦੀਆਂ ਵੀ ਭਾਵਨਾਵਾਂ ਜੁੜੀਆਂ ਹੁੰਦੀਆਂ ਵਾ, ਫਿਰ ਉਹਨਾਂ ਨੂੰ ਫੀਲ ਹੁੰਦਾ।
ਹਾਂ, ਠੇਸ ਥੋੜੀ ਪਹੁੰਚਦੀ ਆ ਵੀ, ਹਨਾ।
ਪਰ ਹਾਂ, ਜਦੋਂ ਤੁਸੀਂ ਚੰਗਾ ਕਮੈਂਟ ਕਰਦੇ ਹੋ, ਇਹਦੇ ਬਾਰੇ ਵੀ ਸਿਫਤ ਕਰਦੇ ਆ ਸਾਰੇ ਵੀ ਅੱਜ ਮੈਨੂੰ ਬੜੇ ਵਧੀਆ ਕਮੈਂਟ ਆਏ।
ਹੁਣ ਮੰਨ ਲਓ ਹੁਣ ਸਾਡੇ ਮੰਨ ਲਓ ਅਸੀਂ ਅਸੀਂ ਵੀਡੀਓ ਅਸੀਂ ਬਣਾਉਣ ਵਾਲੇ, ਨਾਟਕ ਬਣਾਉਣ ਵਾਲੇ ਆ, ਹਨਾ, ਤੁਸੀਂ ਨਾਟਕ ਦੇਖਣ ਵਾਲੇ, ਸਾਡੇ ਵਿੱਚ ਗੱਲਬਾਤ ਦਾ ਕਿਹੜਾ ਮਾਧਿਅਮ ਆ? ਇੱਕ ਕਮੈਂਟ ਹੀ ਨੇ ਨਾ, ਹਨਾ। ਕਿਉਂਕਿ ਫੋਨ ਤਾਂ ਕੋਈ ਹਾਰਡਲੀ ਕੋਈ ਕਰੇਗਾ ਜਾਂ ਮੈਸੇਜ ਕਰੇਗਾ, ਸਿਰਫ ਕਮੈਂਟ ਦੇ ਜ਼ਰੀਏ ਅਸੀਂ ਇੱਕ ਦੂਜੇ ਦੀ, ਹਨਾ, ਭਾਵਨਾ ਜਾਣ ਸਕਦੇ ਹਾਂ। ਤੇ ਉਹ ਅਗਰ ਕਮੈਂਟ ਹੀ ਬੁਰੇ ਹੋਣਗੇ, ਕਿਸੇ ਦੇ ਪਰਸਨਲ ਲਾਈਫ ਤੇ ਹੋਣਗੇ, ਤੇ ਫਿਰ ਉਹ ਚੀਜ਼ ਚੰਗੀ ਨਹੀਂ ਲੱਗਦੀ। ਇਸ ਕਰਕੇ ਸਾਰਿਆਂ ਨੇ ਭੈਣ ਭਰਾਵਾਂ ਖਿਆਲ ਰੱਖਣਾ, ਕਮੈਂਟ ਕਰਨ ਲੱਗਾ ਹੱਥ ਹੌਲਾ ਰੱਖਣਾ ਥੋੜ੍ਹਾ ਜਿਹਾ, ਤੇ ਠੀਕ ਆ। ਬਾਕੀ ਚੰਗੇ, ਹਾਂ
ਚੰਗੇ ਕਮੈਂਟ ਵੀ ਅਸੀਂ ਕਰ ਸਕਦੇ ਆ। ਮੈਨੂੰ ਲੱਗਦਾ ਵਾ ਵੀ ਜਿੰਨਾ ਟਾਈਮ ਬੁਰਾ ਕਮੈਂਟ ਲਿਖਣ ਲੱਗਿਆ ਲੱਗਦਾ ਨਾ, ਫਿਰ ਅਸੀਂ ਸੋਚਦੇ ਹਾਂ ਵੀ ਇਹ ਗੱਲ ਲਿਖਣੀ ਚਾਹੀਦੀ, ਉਹ ਤੋਂ ਬੈਟਰ ਆ ਕਿ ਆਪਾਂ ਛੋਟਾ ਜਿਹਾ ਕਮੈਂਟ ਸੋਹਣਾ ਕਰ ਦਈਏ ਤਾਂ ਕਿ ਅਗਲੇ ਵੀ ਖੁਸ਼ ਹੋ ਜਾਣ, ਹਨਾ।
ਹਾਂ ਹਾਂ ਮਤਲਬ ਕਿ ਸੁਝਾਅ ਸੁਝਾਅ ਦੇਣਾ, ਇੱਕ ਗੱਲ ਨੂੰ ਕਹਿੰਦੇ ਕਹਿੰਦੇ ਪੰਜ ਤਰੀਕੇ ਹੁੰਦੇ ਆ।
ਸੁਝਾਅ ਦਿਓ।
ਅਸੀਂ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਹਿੰਸਾ ਵਾਲਾ ਹੀ ਤਰੀਕਾ ਵਰਤਣਾ ਵਾ, ਅਸੀਂ ਉਹਨੂੰ ਸਮਝਾਉਣ ਦੇ ਤਰੀਕੇ ਦੇ ਨਾਲ, ਉਹਨੂੰ ਪਿਆਰ ਦੇ ਨਾਲ ਕਹਿ ਸਕਦੇ ਹਾਂ ਕਿ ਆਹ ਵੀਡੀਓ ਇੱਦਾਂ ਨਹੀਂ ਠੀਕ ਲੱਗ ਰਹੀ ਜਾਂ ਤੁਹਾਡਾ ਰੋਲ ਆ ਸਹੀ ਨਹੀਂ ਲੱਗ ਰਿਹਾ, ਹਨਾ। ਪਰ ਹੁਣ ਕਰੀਏ ਕੀ, ਜੇ ਮੰਨ ਲਓ ਹੁਣ ਅਸੀਂ, ਮੈਂ ਤੁਹਾਨੂੰ ਸ਼ੁਰੂ 'ਚ ਵੀ ਦੱਸਿਆ ਸੀਗਾ ਕਿ ਇਹ ਜਿਹੜੀ ਸਟੋਰੀ ਆ ਤਲਾਕ ਚੰਗਾ ਜਾਂ ਮੌਤ, ਇੱਕ ਅਸਲ ਕਹਾਣੀ ਤੋਂ ਪ੍ਰਭਾਵਿਤ ਆ।
ਹੂੰ।
ਉਹਦੇ ਵਿੱਚ ਫਿਰ ਬੁਰਾਈ ਵੀ ਆਉਣੀ ਹੈ, ਚੰਗਿਆਈ ਵੀ ਆਉਣੀ ਹੈ। ਸੋ ਸਾਰਿਆਂ ਨੇ ਇਸ ਚੀਜ਼ ਦਾ ਖਿਆਲ ਰੱਖਣਾ, ਵੀਡੀਓ ਜ਼ਰੂਰ ਦੇਖਣੀ ਆ। ਵੀਡੀਓ ਜਿਹੜੀ ਰੰਗ ਜ਼ਿੰਦਗੀ ਦੇ ਆ, ਉਹ ਵੀ ਸਾਰਿਆਂ ਜ਼ਰੂਰ ਦੇਖਣੀ ਆ, ਬੜੀ ਵਧੀਆ ਵੀਡੀਓ ਮੈਨੂੰ ਲੱਗੀ।
ਕੁਝ ਕੁ ਕਮੈਂਟ ਵੀ ਆਏ ਸੀ ਵੀ ਮਤਲਬ ਅਸੀਂ ਆਪਣੀ ਸਟੋਰੀ ਦੱਸਣਾ ਚਾਹੁੰਦੇ ਹਾਂ। ਜਿਹਨਾਂ ਨੇ ਸਾਨੂੰ ਆਪਣੀ ਸਟੋਰੀ ਦੱਸਣੀ ਹੈ, ਸਾਨੂੰ WhatsApp ਤੇ ਮੈਸੇਜ ਕਰ ਦਿਓ।
ਹਾਂ, ਉਹ WhatsApp ਤੇ ਸਟੋਰੀ ਲਿਖ ਕੇ ਮੈਸੇਜ ਕਰ ਦਿਓ ਤੇ ਆਪਣੇ ਆਪ ਹੀ ਅਸੀਂ ਤੁਹਾਨੂੰ ਕੰਟੈਕਟ ਕਰ ਲਾਂਗੇ।
ਤੇ ਹਾਂਜੀ ਹਾਂਜੀ।
ਬਸ ਫਿਰ ਠੀਕ ਹੈ ਜੀ, ਇਹੋ ਗੱਲਾਂ ਬਾਤਾਂ ਕਰਨੀਆਂ ਸੀ। ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।